ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾੜੀ ਮੇਘਾ ਦੀ ਧਰਤੀ ਤੇ, ਜਿੱਥੇ Live Kabadi Cup ਜਿਹੜਾ ਹੋ ਰਿਹਾ, ਗੁਰਦੁਆਰਾ ਸਾਹਿਬ ਦਾ ਜਿਹੜਾ ਮੇਲਾ ਬਾਬਾ ਸ਼ਹੀਦਾਂ ਸਿੰਘ, ਬਾਬਾ ਸੁੱਖਾ ਸਿੰਘ ਜੀ ਸ਼ਹੀਦ ਬਾਡੀ, ਉਹਨਾਂ ਦੇ ਜਿਹੜਾ ਸਾਲਾਨਾ ਮੇਲਾ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਉਹਦੇ ਸਬੰਧ ਵਿੱਚ ਇੱਕ ਬੜਾ ਤਗੜਾ ਕਬੱਡੀ ਕੱਪ ਜਿਹੜਾ ਇੱਥੇ ਹੋ ਰਿਹਾ ਵਾ। ਸੋ ਤੁਹਾਨੂੰ ਅਸੀਂ ਕੈਮਰਾ ਜਿਹੜਾ ਉਹ ਰਿਵਰਸ ਕਰਕੇ ਦਿਖਾਉਂਦੇ ਹਾਂ ਕਿ ਬੜੇ ਬੜੇ ਚੋਟੀ ਦੇ ਪਹਿਲਵਾਨ ਜਿਹੜੇ ਨੇ ਉਹ ਇੱਥੇ ਆਪਸ ਵਿੱਚ ਮੈਚ ਜਿਹੜੇ ਖੇਡਦੇ ਨਜ਼ਰ ਆ ਰਹੇ ਨੇ।
ਮਰਦ ਨੂੰ ਤਾਨਾ, ਲੱਕੜ ਨੂੰ ਫਾਨਾ, ਧਰਾੜ ਕੇ ਰੱਖ ਦਿੰਦਾ ਹੈ। ਪਰ ਸਾਹਮਣੇ ਟੱਕਰਾਂ ਵੱਡੀਆਂ, ਗੱਲ ਕੀ ਹੈ? ਗੱਲ ਸਮੇਂ ਤੇ ਮੁੱਕਣੀ ਹੈ। ਨੰਬਰ ਜਾਫੀਆਂ ਦਾ, ਨੰਬਰ ਸੋਢੀ ਦੁਨੀਆ ਦਾ ਫਾਟਕ ਜਾਫੀ
ਕਾਕੇ ਢੋਡੀਆਂ ਵਾਲਿਆ, ਪਿਆਰ ਨਾਲ ਵੀਰਿਆ, ਪਿਆਰ ਦੇ ਨਾਲ। ਪਰ ਪਹਿਲਾਂ ਕਿਹਾ ਸੀ ਸੰਗਤਾਂ ਨੂੰ ਕਿ ਜਿਹੜੇ ਚਰਨ ਤੁਸੀਂ ਅੱਗੇ ਰੱਖੇ ਗਰਾਊਂਡ ਵਿੱਚ, ਉਹ ਥੋੜ੍ਹੇ ਥੋੜ੍ਹੇ ਚਰਨ ਪੈਰੀ ਸਾਹਿਬ ਤੇ ਵੀ ਪਿੱਛੇ ਕਰ ਲਈਏ। ਜਿਹੜਾ ਕਬਜ਼ਾ ਲਿਆ ਗਰਾਊਂਡ ਤੇ, ਆਪਾਂ ਕਬਜ਼ਾ ਛੱਡ ਦਈਏ। ਤੁਸੀਂ ਸਤਿਕਾਰਯੋਗ ਹੋ, ਤੁਹਾਡੇ ਜ਼ਰੀਏ ਇਹ ਖੇਡ ਮੇਲੇ ਸ਼ੋਭਦੇ ਆ, ਫੱਬਦੇ ਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਪਿੰਡਾ ਨਹੀਂ ਕੋਈ ਪਿੰਡ ਹੈ ਨੌਜਵਾਨ ਦਾ, ਖਡੂਰ ਸਾਹਿਬ ਦਾ ਏਰੀਆ ਹੈ। ਉੱਧਰ ਸਾਡਾ ਵੀਰ GPRS mobile world, ਸ਼ੇਰਾ ਭਰਾ ਮਾੜੀ ਮੇਘੇ ਵਾਲਾ, ਬੜੇ ਪਿਆਰ, ਵੱਡੇ ਪਿਆਰ ਭੇਜੇ ਆ ਚੇਲਾ ਪਰਿਵਾਰ ਵਿੱਚੋਂ। ਔਰ ਸਾਹਮਣੇ ਢੰਡਾਂ ਵਾਲੇ ਰਾਣੇ ਨੇ ਸੱਚ ਬੋਲਿਆ ਹੈ, ਕਿਹਾ ਹੈ ਕਿ ਨੰਬਰ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ
ਖਡੂਰ ਸਾਹਿਬ ਦਾ। ਲਓ ਸਾਹਮਣੇ ਪਿਸਟਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਹ ਮੁੰਡੇ ਨੇ ਕਹਿੰਦੇ ਗਰੀਬੀ ਬੜੀ ਹੰਢਾਈ ਹੈ ਤੇ ਰੱਜ ਕੇ ਹੰਢਾਈ।
ਮੈਚ ਕਿਵੇਂ ਦਾ ਲੱਗ ਰਿਹਾ? ਤਾੜੀ ਮਾਰ ਕੇ ਦੱਸਿਓ ਧਰਮਣਾ। ਦੁੱਖ ਤੋੜੀ ਆਉਂਦੇ ਮੁੰਡੇ ਨਿਸ਼ਾਨ, ਮੁੰਡੇ ਦੁੱਖ ਤੋੜੀ ਆਉਂਦੇ।
ਆਓ ਦੁੱਖ ਤੋੜਨ ਵਾਲੀ ਗੱਲ ਹੈ ਜੋਬਨ ਦੀ ਕਬੱਡੀ, ਪਰ ਗਿੱਧਾ ਆਓ ਸੰਧੂ ਜੱਫੇ ਕਿ ਚਿੱਟੇ ਉੱਤੇ ਲਿਖੇ ਹੋਏ ਬੁਰੇ ਹਾਲ ਵੇਖੇ ਮੈਂ, ਭੈਣ ਦੀ ਸਹੇਲੀ ਨਾਲ ਗੱਲਬਾਤ ਹੋ ਜੇ, ਕਹਿੰਦੇ ਚੜੇ ਇੱਥੇ ਚੰਨ ਦੀ ਮੈਂ ਚਾਲ ਵੇਖੇ ਨੇ। ਘੱਟ ਨਹੀਂ ਮਾਵਾਂ ਜਿਨ੍ਹਾਂ ਖੁੱਲ੍ਹ ਦਿੱਤੀ ਧੀਆਂ ਨੂੰ, ਪਰਦੇ ਜੋ ਪਾਉਂਦੀਆਂ ਨੇ ਗੱਲ ਗੱਲ ਤੇ, ਅੱਧੀ ਅੱਧੀ ਰਾਤ ਤੱਕ ਹੋਣ ਚੈਟਿੰਗਾਂ, ਪਤਾ ਕਿਉਂ ਨਾ ਲੱਗੇ ਹੁੰਦੀ ਹਲਚਲ ਤੇ। ਚੂੜਾ ਵੀ ਨਹੀਂ ਲੱਥਾ ਫੋਨ ਹੱਥੋਂ ਛੁੱਟੇ ਨਾ, ਚੂੜਾ ਵੀ ਨਹੀਂ ਲੱਥਾ ਫੋਨ ਹੱਥੋਂ ਛੁੱਟੇ ਨਾ, ਬਹੁਤਾ ਟਾਈਮ ਵੱਸਦੀ ਨਹੀਂ, ਨੋਟ ਕਰਿਓ।
ਬਾਬੇ ਕੇ
ਬੱਬੂ ਮਾਨ ਲਿਖੇ ਮੁੜ ਕੇ, ਕੋਈ ਲੱਕੀ ਮਾਰੀ ਗੱਲ ਤਾਂ ਰਿਪੋਰਟ ਕਰਿਓ। ਕੀਪਾ ਕਹਿੰਦੇ ਤਿੰਮੋਵਾਲ ਦਾ ਕਬੱਡੀ ਪਾਉਣ ਦੇ ਲਈ
ਕਬੱਡੀ ਪਾਵੇਗਾ ਬੱਬੂ ਮੱਲ। ਇਸ ਨਗਰ ਦੀ ਬੜੀ ਉੱਚੀ ਤੇ ਸੁੱਚੀ ਕਲਮ ਹੈ। ਫੌਜੀ ਵੀਰ ਬਾਬਾ ਮਾਨ ਸਿੰਘ ਦੇ ਪਰਿਵਾਰ ਵਿੱਚੋਂ ਹੈ, ਬਾਬੇ ਸ਼ਬੇਗ ਹੋਣਾਂ ਦੇ ਪਰਿਵਾਰ ਵਿੱਚੋਂ ਹੈ, ਗੁਰਲਾਲ ਵੀਰ ਹੋਣਾਂ ਦੇ ਪਰਿਵਾਰ ਵਿੱਚੋਂ ਹੈ। ਪਰ ਸਾਹਮਣੇ ਇੱਕ ਪਾਸੇ ਕੀਪਾ ਤਿੰਮੋ ਵਾਲੀਆ, ਸਾਹਮਣੇ ਮਾੜੀ ਮੁਸਤਫਾ ਪਿੰਡ ਲਖੇ ਦਾ। ਆਹ ਮੁੰਡਾ ਵੀ ਅੱਜ ਟੁੱਟ ਟੁੱਟ ਕੇ ਲੱਗਦਾ। ਪਰ ਬੱਬੂ ਭਲਵਾਨ ਜੀ, ਕੋਈ ਸ਼ੱਕ ਨਹੀਂ, ਦੋਵੇਂ ਪਾਸੇ ਟੀਮਾਂ ਇੱਕੋ ਜਿਹੀਆਂ ਹੀ ਨੇ ਕਿ ਆਓ ਸਾਹਮਣੇ ਚੋਟੀ ਦਾ ਮੈਚ ਖੇਡਿਆ।
ਆਓ ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਟੀਮ ਜਿੱਤੂ ਕਿਹੜੀ ਸ਼ੱਕ ਤਾਂ ਰਹਿਣੀ ਆ। ਮੇਲਾ ਧੰਨ ਧੰਨ ਬਾਬਾ ਸੁੱਖੂ ਸਿੰਘ ਸ਼ਹੀਦ ਦਾ, ਧੱਕ ਤਾਂ ਪੈਣੀ ਹੈ। ਲਓ ਸਾਹਮਣੇ ਇਸ ਵੇਲੇ ਰਮਣਾ ਭਿੰਡਰਾਂ ਵਾਲਾ ਕਬੱਡੀ ਪਾ ਰਿਹਾ। ਹੁਣ ਵੇਖਦਾ ਵੀ ਇਹ ਮੂਹਰੇ ਕੌਣ, ਬਈ ਬੇਨਤੀ ਹੈ, ਜਿਹੜੇ ਵੀਰ ਇਧਰਲੀ ਸਾਈਡ ਖੜੇ ਆ, ਜਾਂ ਤੇ ਬੈਠ ਜਾਈਏ ਜਾਂ ਥੋੜਾ ਥੋੜਾ ਪਿੱਛੇ ਹੋ ਜਾਈਏ, ਕਿਉਂਕਿ ਉਧਰਲੀ ਸਾਈਡ ਜਦੋਂ ਚੈਨ ਸੈੱਟ ਜਾਂਦੀ ਹੈ। ਲਓ ਗੋਰੂ ਭੈਲ ਢਾਏ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚੋਹਲਾ ਸਾਹਿਬ ਦਾ ਏਰੀਆ, ਘੜਕੇ ਦਾ ਏਰੀਆ, ਚੰਬੇ ਦਾ ਏਰੀਆ, ਜਿਹੜੇ ਘੜਕੇ ਚੰਬੇ ਦੇ ਵੱਡੇ ਵੱਡੇ ਸਟਾਰ ਖੇਡਦੇ ਆ। ਪਰ ਸਾਹਮਣੇ ਬੱਲੇ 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 ਬੱਲੇ, ਆਓ ਨੀਲੇ ਮੇਘ ਸਿੰਘ ਵਾਲੇ ਦਾ ਮੁੰਡਾ ਕਰਦਾ ਕਮਾਲ। ਇਹ ਦੀਪਾ ਮੇਰੇ ਮਿੱਤਰੋ, ਆਓ ਸਾਹਮਣੇ ਲੱਗੂ ਜੱਫਾ ਚੋਟੀ ਦਾ ਕਿ ਨਹੀਂ?
ਦੀਪਾ ਬੱਲੇ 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 ਬੱਲੇ, ਮੇਘ ਸਿੰਘ ਵਾਲਾ ਆਓ ਬਾਲਦਾ ਹਿੱਕ ਤੇ ਦੀਵਾ ਦੀਪੇ ਨੇ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਦੋਵੇਂ ਟੀਮਾਂ ਚੋਟੀ ਦੀਆਂ ਆਈਆਂ ਹੋਈਆਂ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਦਾ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਅੰਤ ਨੂੰ ਹਾਰੀਆਂ ਨੇ।
ਭਾਲਿਆ ਹੈ ਇਰਾਦਾ ਭਾਦੀ ਮਾਰਨ ਦਾ ਤੇ ਬੰਜ ਬਰਾਬਰ ਦਾ ਕੱਢਣਾ ਪੈਣਾ। ਭਾਰ ਹਰਪਾਲ ਕਾਹਲ ਦਾ।
ਪਰ ਮੂਹਰੇ ਆਓ ਸਹਿਜ ਕਾਲੇ ਸਿੰਘਾਂ ਵਾਲਾ ਸੰਨੀ ਦਾ ਛੋਟਾ ਵੀਰ ਤਗੜੇ ਦਾ ਵਾਧਾ ਕਰ ਗਿਆ। ਇੱਕ ਜੱਫੇ ਭਰਦਾ ਸਾਡੀ ਖੇਡ ਕਬੱਡੀ ਦੀ, ਇੱਕ ਰੇਡਾਂ ਪਾਉਂਦਾ। ਦੋਨੇ ਟੀਮਾਂ ਚੋਟੀ ਦੀਆਂ ਖੇਡ ਦੇ ਮੈਦਾਨ ਦੇ ਵਿੱਚ ਉਤਰ ਆਈਆਂ। ਪਿਆਰੀ ਸਾਧ ਸੰਗਤ ਜੀ, ਜੇਕਰ ਮੈਚ ਦਾ ਆਨੰਦ ਆ ਰਿਹਾ, ਇੱਕ ਵਾਰੀ ਦਿਲੋਂ ਤਾੜੀ ਮੇਲਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਮਾਰ ਦਿਓ। ਤਿਆਰ ਹੈ ਲਾਲੀ ਸਿੱਧੂ ਹੁਣਾਂ ਦਾ ਆਹ ਨਗਰ ਦੇ ਵਿੱਚ ਰਾਜੇ ਰਗੜੂ ਵੀਰ ਹੁਣਾਂ ਦੇ ਨਾਲ ਜੱਟ ਘੋੜੀਆਂ ਰੱਖਣ ਦਾ ਸ਼ੌਂਕੀ ਹੈ। ਨੱਥੂ ਚੱਕ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਕਰਾਉਂਦੇ ਆ ਤੇ ਪਿਛਲੇ ਦਿਨੀ ਰਾਣਾ ਭਾਜੀ ਵੱਡੇ ਵੱਡੇ ਸਨਮਾਨ ਕਬੱਡੀ ਦੇ ਵਿੱਚ ਹੁੰਦੇ ਆਏ ਆ, ਹੁੰਦੇ ਰਹਿਣੇ ਆ, ਪਰ ਜਿਹੜਾ ਸਨਮਾਨ ਲਾਲੀ ਸਿੱਧੂ ਨੱਥੂ ਚੱਕ ਵਾਲੇ ਭਰਾਵਾਂ ਨੇ ਰਮਨ ਚੱਬੇ ਦਾ ਘਰ ਸੱਦ ਕੇ ਗੱਡੀ ਦੇ ਕੇ ਕੀਤਾ, ਇਦਾਂ ਦੇ ਸਨਮਾਨ ਬੜੇ ਘੱਟ ਦੇਖਣ ਨੂੰ ਮਿਲਦੇ ਆ। ਪਰ ਰਾਣਾ ਢੰਡ ਉਹ ਮਾਰਦਾ ਢੰਡ, ਟੱਕਰ ਰੋਬਨ ਮਾਲ ਚੱਕੀਏ ਦੇ ਨਾਲ, ਪਰ ਸਾਹਮਣੇ ਰੋਬਨ ਮਾਲ ਚੱਕੀਏ ਤਗੜੇ ਦਾ ਵਾਧਾ ਕਰ ਗਿਆ।
ਥਾਪੀ ਵੱਜੀ ਹੈ, ਥਾਪੀ ਵੱਜੀ ਹੈ ਪੱਟ ਤੇ। ਰੋਬਨ ਮਾਲ ਚੱਕ। 14 ਅਗਸਤ ਹੁੰਦੀ ਹੈ ਵੱਡਾ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਮਾਲ ਚੱਕ ਦੀ ਧਰਤੀ ਤੇ ਹੁੰਦਾ ਮੇਰੇ ਮਿੱਤਰੋ। ਪਰ ਸਾਥੀ ਇਹਦਾ ਬਾਗੜੀਆ ਪਿੰਡ ਹੈ, ਵਾਘੇ ਬਾਰਡਰ ਦੇ ਨਜ਼ਦੀਕ ਵਸਿਆ ਹੋਇਆ ਪਿੰਡ ਤੇ ਆਹ ਕੋਚ ਇਹਦੇ ਉਸਤਾਦ ਲੱਗੇ ਹੋਏ ਹੈ। ਦੌਲਤ ਕੋਚ ਅੱਜ ਫੈਸਲੇ ਸੁਣਾ ਰਹੇ ਹੈ। ਦੌਲਤ ਕੋਚ ਸਾਹਿਬ, ਤੁਹਾਡਾ ਚੱਲਿਆ ਚੇਲਾ ਮਾਲਕ ਦਾ ਪੁਆਇੰਟ ਲੈ ਕੇ ਵਾਪਸ ਹੈ। ਅਗਲੀ ਰੇਡ ਵਿਸ਼ਾਲ ਭਿੰਦਾ ਆ ਗਿਆ ਹੈ।
ਲਓ ਬਈ ਪੂਈ ਵਾਲਾ ਭਿੰਦਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਤਰਨ ਤਾਰਨ ਦਾ ਏਰੀਆ, ਗੋਇੰਦਵਾਲ ਸਾਹਿਬ ਦਾ ਏਰੀਆ। ਮੁੰਡਾ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਹਾਲ ਉਚੇਚੇ ਤੌਰ ਤੇ ਧੰਨਵਾਦ ਹੈ ਸਰਦਾਰ ਜਸਬੀਰ ਸਿੰਘ ਜੀ ਬਾਜਵਾ ਸਰਪੰਚ ਸਾਹਿਬ ਬਿਲਾਸਪੁਰ ਯੂਪੀ ਤੋਂ, ਫਿਰ ਕੀਰਤ ਔਲਖ ਯੂਥ ਆਗੂ ਬਿਲਾਸਪੁਰ ਯੂਪੀ ਤੋਂ, ਜਿਨ੍ਹਾਂ ਨੇ ਅੱਜ ਦਾਸ ਦਾ ਵੱਡਾ ਮਾਣ ਮੇਰੇ ਨਗਰ ਦੇ ਵਿੱਚ ਵਧਾਇਆ ਹੈ। ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਰੱਬ ਰੂਪਾਂ ਸ਼ਖਸੀਅਤਾਂ ਦਾ। ਪਰ ਸਾਹਮਣੇ ਬਈ ਪੂਈ ਵਾਲਾ ਭਿੰਦਾ ਤਗੜੇ ਦਾ ਵਾਧਾ ਕਰ ਗਿਆ। ਲਓ ਸਾਹਮਣੇ ਹਾਫ ਸਮਾਂ, ਹਾਫ ਸਮੇਂ ਦਾ ਅੰਕਾਂ ਦਾ ਲੇਖਾ ਜੋਖਾ ਜ਼ਰੂਰ ਸੰਗਤ ਨੂੰ ਦੱਸਾਂਗੇ।
ਅਵਤਾਰ ਸਿੰਘ ਦੱਸੀਏ, ਅਵਤਾਰ ਵੀਰ, ਜਿਹੜਾ ਹੋਲਡ ਪੁਆਇੰਟ ਸੀਗਾ ਉਹ ਕਿਸ ਟੀਮ ਦਾ ਹੈ, ਉਹ ਵੀ ਦੱਸਿਆ ਜਾਵੇਗਾ। ਹੋਲਡ ਨੰਬਰ ਲਾਈਵ ਵਾਲੇ ਵੀਰਾਂ ਤੋਂ ਪੁੱਛ ਲਈਏ ਆਪਾਂ, ਜਿਹੜਾ ਹੋਲਡ ਨੰਬਰ ਸੀਗਾ ਉਹ ਕਿਹੜੀ ਟੀਮ ਦਾ ਹੈ। ਇਸ ਪਾਸੇ ਚੱਲਦੇ ਮੈਚ ਦਾ ਲੇਖਾ ਜੋਖਾ। ਚੱਲਦੇ ਮੈਚ ਵਿੱਚ ਨੰਬਰ ਸੁਣ ਲਓ ਨੇ। ਜਿਹੜੀ ਟੀਮ ਹੈ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ, ਇਸ ਟੀਮ ਦੇ ਨੰਬਰ ਨੇ 18 ਤੇ ਜਿਹੜੀ ਟੀਮ ਹੈ ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ ਚੱਕ, ਇਸ ਟੀਮ ਦੇ ਨੰਬਰ ਨੇ 19.5। ਸਿਰਫ ਇੱਕ ਜੱਫੇ ਦਾ ਫਰਕ ਹੈ ਭਲਵਾਨ ਜੀ।
1.5 ਨੰਬਰ ਦਾ ਫਰਕ, ਅੱਧੇ ਵਾਲਾ ਬਾਲਾ ਲੱਗਿਆ। ਇਧਰਲੇ ਬੰਨੇ ਬੜਾ ਮਾਣ ਮਹਿਸੂਸ ਹੁੰਦਾ ਹੈ, ਇਸ ਇਲਾਕੇ ਦਾ ਇੱਕ ਨੌਜਵਾਨ ਪਹੁੰਚਿਆ ਸਾਡੇ ਦਰਮਿਆਨ, ਐਸ਼ਪ੍ਰੀਤ ਸਿੰਘ ਪਹੁੰਚਿਆ ਇਸੇ ਪਿੰਡ ਦਾ। ਉਧਰਲੇ ਬੰਨੇ ਉਚੇਚੇ ਤੌਰ ਤੇ ਧੰਨਵਾਦ ਹੈ ਸਰਦਾਰ ਸੁੱਖਾ ਸਿੰਘ ਜੀ, ਉਹਨਾਂ ਦਾ ਸੁਪੁੱਤਰ ਤੇ ਸੋਨੂ ਇੰਗਲੈਂਡ ਦੇ ਵਿੱਚ ਭਰਾ ਦਾ ਜਾ ਵਸਿਆ। ਉਸ ਵੀਰ ਦਾ ਆਹ ਲਾਡਲਾ ਸੁਪੁੱਤਰ ਇਸੇ ਨਗਰ ਵਾਲਾ, ਬੜੀ ਮਹਾਨਤਾ ਜਿਹੜੀ ਜਾਂਦੀ ਹੈ ਇਸ ਨਗਰ ਨੂੰ, ਬੜਾ ਨਾਮ ਜਿਹੜਾ ਉੱਚੇ ਪੱਧਰ ਤੇ ਇਸ ਨਗਰ ਦਾ ਹੋਇਆ ਹੈ। ਪਹੂਵਿੰਡ ਸਾਹਿਬ ਦੇ ਕਾਲਜ ਦੇ ਵਿੱਚ ਆ ਮੁੰਡਾ ਹੈ ਜਿਹੜਾ ਨਿਸ਼ਾਨੇਬਾਜ਼ੀ ਦਾ ਬਹੁਤ ਜ਼ਿਆਦਾ ਧੁਰੰਧਰ ਹੈ ਔਰ ਇਸ ਸਾਲ ਵੀ ਨੈਸ਼ਨਲ ਅਵਾਰਡ ਮੇਰੇ ਖਿਆਲ ਦੇ ਨਾਲ ਨਿਸ਼ਾਨੇਬਾਜ਼ੀ ਦੇ ਵਿੱਚ ਆਹ ਮੁੰਡੇ ਨੇ ਕਹਿੰਦੇ ਮਾਣ ਵਧਾਇਆ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਅੱਵਲ ਨੰਬਰ ਤੇ ਆਇਆ, ਪਹਿਲੇ ਨੰਬਰ ਤੇ ਆਇਆ। ਤਾੜੀ ਸਾਧ ਸੰਗਤ ਜੀ, ਇੱਕ ਵਾਰੀ ਤਾੜੀ ਮਾਰ ਦਿਓ ਖੁੱਲ੍ਹ ਕੇ। ਆਹ ਨਾਮ ਜਿਹੜਾ ਰੌਸ਼ਨ ਜਦੋਂ ਕੋਈ ਨੌਜਵਾਨ ਕਰਦਾ ਹੈ, ਬੜਾ ਫਖਰ ਮਹਿਸੂਸ ਹੁੰਦਾ ਹੈ।
ਇਹ ਤੁਹਾਡੇ ਪਿੰਡ ਦੀ ਸ਼ਾਨ ਹੈ, ਇਹ ਤੁਹਾਡੇ ਪਿੰਡ ਦਾ ਮਾਣ। ਨਿਸ਼ਾਨੇਬਾਜ਼ੀ ਦੇ ਵਿੱਚ ਮੁੰਡੇ ਨੇ ਵੱਡੀਆਂ ਮੱਲਾਂ ਮਾਰੀਆਂ, ਅੱਜ ਵੱਡਾ ਸਨਮਾਨ ਕੀਤਾ ਗਿਆ ਹੈ। ਮੈਂ ਬੇਨਤੀ ਕਰਾਂਗਾ ਸੇਵਾ ਭਲਵਾਨ ਜੀ, ਆਹ ਰੇਡ ਪੈ ਗਈ ਨੇ, 1 ਮਿੰਟ ਮੈਚ ਡੱਕ ਲਿਓ, ਕਿਉਂਕਿ ਸਾਡੇ ਵੀਰ ਦਾ ਸਨਮਾਨ ਕੀਤਾ ਜਾਣਾ 5100 ਨਗਦ ਰਾਸ਼ੀ ਦੇ ਨਾਲ। ਸੇਵਾ ਜੀ, 1 ਮਿੰਟ, ਗੋਰਾ ਜੀ, 1 ਮਿੰਟ। ਮੇਰਾ ਛੋਟਾ ਵੀਰ ਹੈ ਨਿਸ਼ਾਨ ਮਾੜੀ ਮੇਘੇ ਵਾਲਾ, ਨਗਦ ਰਾਸ਼ੀ ਜਸਬੀਰ ਸਿੰਘ ਜੀ ਬਾਜਵਾ, ਸਰਪੰਚ ਬਿਲਾਸਪੁਰ ਯੂਪੀ, ਗੁਰਕੀਰਤ ਔਲਖ ਯੂਥ ਆਗੂ ਬਿਲਾਸਪੁਰ ਯੂਪੀ, ਇਹਨਾਂ ਵੀਰਾਂ ਵੱਲੋਂ 5100 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਨਿਸ਼ਾਨ ਦਾ ਸਨਮਾਨ ਕੀਤਾ। ਮੈਂ ਤਾਂ ਕਹਿੰਦਾ ਲਾਈਵ ਚੱਲ।
ਧੰਨਵਾਦ, ਕਿਉਂਕਿ ਮੈਚ ਬੜਾ ਗਰਮ ਹੈ ਤੇ ਸੰਗਤਾਂ ਬੇਤਾਬ ਨੇ ਮੈਚ ਦੇਖਣ ਦੇ ਲਈ। ਇਧਰਲੇ ਪਾਸੇ ਮੈਂ ਦੋ ਦਿਨ ਵਾਲਾ ਵੀਰ ਵੀ ਦੇਖ ਰਿਹਾ, ਸਾਹਮਣੇ ਦਰਸ਼ਨ ਹੋ ਰਹੇ ਆ ਸਾਰੇ ਸਤਿਕਾਰਯੋਗ ਵੀਰ ਨੇ। ਆਓ ਸਾਹਮਣੇ ਰੇਡ ਪਾਉਣ ਦੇ ਲਈ ਮੁੰਡਾ ਜਾਂ ਅਗਲੇ ਵਾਲਾ ਆ ਗਿਆ ਗੋਰਾ।
ਲਓ ਜਗਰਾਜ ਵਾਲਾ ਗੋਰਾ, ਜਗਰਾਜ ਵਾਲਾ ਗੋਰਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਰ ਸਾਹਮਣੇ ਨੰਬਰ ਜਗਰਾਜ ਵਾਲਾ ਗੋਰਾ ਆਪਣੀ ਟੀਮ ਦੇ ਖਾਤੇ ਜੋੜ ਗਿਆ। ਝੂਰ ਦੇ ਨਿਸ਼ਾਨ ਪੰਤ ਮਹਾਰਾਜ ਕੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਦੀ ਇਮਾਰਤ ਦੀ ਜਿਹੜੀ ਉਸਾਰੀ ਚੱਲ ਰਹੀ ਹੈ, ਬਹੁਤ ਵੱਡੇ ਪੱਧਰ ਤੇ। ਉਚੇਚੇ ਤੌਰ ਤੇ ਧੰਨਵਾਦ ਹੈ ਸਮੁੱਚੀ ਸੰਗਤ ਦਾ ਔਰ ਬੜਾ ਮਾਣ ਵਧਾਇਆ ਇਸ ਇਲਾਕੇ ਦਾ ਮੁੰਡਾ ਐਸ਼ਦੀਪ ਸਿੰਘ ਨਿਸ਼ਾਨੀਬਾਜ਼ੀ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਅੱਵਲ ਨੰਬਰ ਤੇ ਆਇਆ ਹੈ। ਨੰਬਰ 1 ਦੀ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈ। ਦਿਲੋਂ ਮੁਬਾਰਕਾਂ ਸੋਨੂ ਯੂਕੇ ਵਾਲਾ ਭਰਾ ਸਾਡਾ।
ਸਾਰੇ ਵੀਰ ਨੇ, ਕਿਉਂਕਿ ਆਹ ਮੁੰਡੇ ਨੇ ਨਿਸ਼ਾਨੇਬਾਜ਼ੀ ਵਿੱਚ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਪਰ ਸਾਹਮਣੇ ਕਬੱਡੀ ਪਿਸਟਲ ਭਿੰਡਰਾਂ ਵਾਲਾ ਪਾ ਰਿਹਾ ਹੈ। ਕਹਿੰਦੇ ਮਾਂ ਖੇਡ ਕਬੱਡੀ ਦੇ ਜ਼ਰੀਏ ਬੱਬੂ ਭਲਵਾਨ, ਮਹਿਲਾ ਭਲਵਾਨ, ਰਾਜਾ ਮਾੜੀ ਮੇਘਾ, ਕਾਕਾ ਮਾੜੀ ਮੇਘਾ, ਭਾਊ ਮਾੜੀ ਮੇਘੇ ਵਾਲਾ, ਮਣੀ ਸਾਡਾ ਵੀਰ ਪੱਕੇ ਤੌਰ ਤੇ ਜਾ ਵਸਿਆ ਮੈਚ ਮਿੱਠੇ ਵਰਗੇ, ਸੁਖਮਨ ਵਰਗੇ, ਗੋਲਕ ਵਰਗੇ ਕਬੱਡੀ ਖੇਡਦੇ। ਪਿਸਟਲ ਭਿੰਡਰਾਂ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਅਗਲੀ ਰੇਡ ਲਓ ਸਾਹਮਣੇ
ਪੈਰ ਢਾਏ ਵਾਲਾ ਗੋਰੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਉਚੇਚੇ ਤੌਰ ਤੇ ਧੰਨਵਾਦ ਹੈ। ਮਣੀ ਬੈਲਜੀਅਮ ਦੇ ਵਿੱਚ ਭਰਾ ਸਾਡਾ ਰਹਿੰਦਾ ਹੈ। ਸਾਡੀ ਖੇਡ ਕਬੱਡੀ ਦਾ ਚੋਟੀ ਦਾ ਜਾਫੀ ਔਰ ਇਹਦੇ ਰਾਇਲ sports kabaddi club Belgium ਦਾ ਵੱਡਾ ਪ੍ਰਮੋਟਰ ਹੈ। ਔਰ ਸਾਹਮਣੇ ਇਸ ਵੇਲੇ ਗੋਰੂ ਤਗੜੇ ਦਾ ਵਾਧਾ ਕਰ ਗਿਆ ਕਿ ਜੰਗ ਦਾ ਮੈਦਾਨ ਚਾਹੇ ਖੇਡ ਦਾ ਮੈਦਾਨ, ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਹੋਣ ਇਰਾਦਿਆਂ ਦੇ ਜੇ ਪੱਕੇ, ਲਾਉਂਦੇ ਪਹਾੜਾਂ ਨਾਲ ਮੱਥੇ, ਜਿਹੜੇ ਕੌਮ ਦੇ ਗੱਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ।
ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ। ਗੁਰਸੇਵਕ ਸਿੰਘ ਬੱਬੂ ਭਲਵਾਨ, ਸਰਪੰਚ ਸਾਹਿਬ ਸ਼ਹੀਦ ਸਿੰਘਾਂ ਦੇ ਨਾਮ ਦੇ ਉੱਪਰ ਵੱਡੇ ਪਿਆਰ ਭੇਜੇ ਆ। ਧੰਨ ਧੰਨ ਬਾਬਾ ਸੁੱਖੂ ਬਾਬਾ ਜੀ ਸ਼ਹੀਦ ਰਾਜਾ ਰਗੜੂ ਜੀ। ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਕੋਈ ਸ਼ੱਕ ਨਹੀਂ, ਪਰ ਸਾਹਮਣੇ ਕਾਕਾ ਢੋਟੀਆਂ ਵਾਲਾ ਕੋਸ਼ਿਸ਼ ਕੀਤੀ ਹੈ ਤੇ ਸੇਵਾ ਭਲਵਾਨੀ ਨੰਬਰ ਰੇਡਰ ਦੇ ਹਿੱਸੇ ਨੰਬਰ ਮੰਨਾ ਲਾਲ ਪ੍ਰਿਆ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਧੰਨ ਧੰਨ ਬਾਬਾ ਸੁੱਖੂ ਬਾਜੀ ਜੀ ਸ਼ਹੀਦ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ, ਜਿਨ੍ਹਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਵੱਡੀਆਂ ਰੌਣਕਾਂ ਲੱਗੀਆਂ ਤੇ ਲੱਗਦੀਆਂ ਰਹਿਣਗੀਆਂ। ਸੁਖਰਾਜ ਸਿੰਘ ਰਾਜਾ ਰਗੜੂ, ਯਾਰਾਂ ਦਾ ਯਾਰ, ਜਿਸ ਦਾ ਪਿਆਰ ਲਾਲੀ ਸਿੱਧੂ ਨੱਥੂ ਚੱਕ ਵਾਲੇ ਦੇ ਨਾਲ ਹੈ। ਪਰ ਲਾਲੀ ਨੇ ਅੱਜ ਆਉਣਾ ਸੀ ਆਉਣਾ, ਲਾਲੀ ਨੇ ਅੱਜ ਆਉਣਾ ਸੀਗਾ, ਪਰ ਸ਼ਰੀਕੇ ਭਾਈਚਾਰੇ ਵਿੱਚ ਕਿਸੇ ਬਜ਼ੁਰਗ ਦੀ ਡੈਥ ਹੋ ਗਈ, ਇਸ ਕਰਕੇ ਲਾਲੀ ਸਿੱਧੂ ਨੱਥੂ ਚੱਕ ਭਰਾ ਨਹੀਂ ਆ ਸਕਿਆ। ਤੈਰੀ ਕੈਨੇਡਾ ਲਈ ਮਾਣ।
ਇਹ ਵੀ ਇੱਕ ਵੱਡੀ ਸੋਚ ਹੈ, ਕਿਉਂਕਿ ਸੁੱਖਾਂ ਦੇ ਵਿੱਚ ਉਸਤਾਦਾਂ ਸਾਰੇ ਖੜਦੇ ਆ, ਪਰ ਜਦੋਂ ਗਮ ਹੁੰਦਾ, ਦੁੱਖ ਹੁੰਦਾ, ਉਦੋਂ ਕੋਈ ਵਿਰਲਾ ਖੜਦਾ। ਲਾਲੀ ਸਿੱਧੂ ਹੋਣਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਦੀ ਵੱਡੀ ਟੀਮ ਵੱਡੇ ਪੱਧਰ ਤੇ ਅੱਜ ਆਈ ਹੈ। ਔਰ ਸਾਬੀ ਬਾਗੜੀਆਂ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਗੁਰਦਿੱਤ ਸਿਆਂ ਹੋਰ ਮੂਹਰੇ ਖਿਲਾਫ ਪੈ ਜਾਂਦਾ ਆ, ਦੁਨੀਆ ਖੜਕਾ ਦੜਕਾ ਭਾਲਦੀ ਹੈ, ਪਰ ਸਾਬੀ ਵਾਤਾਵਰਨ ਦਾ ਤੁਰਿਆ ਹੁੰਦਾ ਹੈ। ਅਗਲੀ ਰੇਡ ਸਾਹਮਣੇ ਭਿੰਦਾ ਮਈਪੁਰੀ ਵਾਲਾ ਰਾਇਆ ਸਿੰਘ ਸਰਦਾਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿ ਕੱਦ ਦੇ ਮੁੱਲ ਕਿਰਦਾਰ ਨਹੀਂ ਮਿਲਦੇ, ਮੇਲਿਆਂ ਦੇ ਮੁੱਲ ਸਰਦਾਰ ਨਹੀਂ ਮਿਲਦੇ। ਉਧਰ ਚੇਚੇ ਤੌਰ ਤੇ ਧੰਨਵਾਦ ਹੈ ਸਰਦਾਰ ਨਛੱਤਰ ਸਿੰਘ ਜੀ ਰਗੜੂ, ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਲੈ ਵੀ ਗਿੰਦਿਆ, ਹੈ ਇਰਾਦਾ, ਹੈ ਇਰਾਦਾ, ਜਾਂ ਫਿਰ ਕਹਿ ਸਾਹਮਣੇ ਰਾਣੇ ਢੱਡ ਵਰਗੇ ਦੁਨੀਆ ਦੇ ਸੁਪਰ ਨੇ। ਉਹ ਕਹਿੰਦੇ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ, ਜੱਟ ਨੇ ਕਹਿੰਦੇ ਖੁੱਤੀ ਪਾਈ। ਉਧਰ ਚੇਚੇ ਤੌਰ ਤੇ ਧੰਨਵਾਦ ਹੈ ਰਣਜੀਤ ਸਿੰਘ, ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਪਰ ਸਾਹਮਣੇ, ਸਾਹਮਣੇ, ਸਾਹਮਣੇ ਟੱਕਰਾਂ ਵੱਜੀਆਂ।
ਦੱਸੋ, ਦੱਸੋ, ਦੱਸੋ। ਨੰਬਰ ਦੱਸੋ। ਬੜਾ ਟੈਕਨੀਕਲ ਪੁਆਇੰਟ, ਬੜਾ ਟੈਕਨੀਕਲ ਪੁਆਇੰਟ। ਕਾਕਾ ਸਾਡਾ ਰੀਤ ਹੈ ਮਾੜੀ ਮੇਘੇ ਵਾਲਾ, ਜਿਸ ਦਾ ਪਿਆਰ
ਉਹ ਹਰ ਰੋਜ਼ ਹੋਲਡ ਹੀ ਕਰ ਦਿੰਦਾ ਸੀ।
ਭਰਾ ਦੇ ਨਾਲ ਵੱਡੇ ਪਿਆਰ ਭੇਜੇ ਹੈ।
ਨਹੀਂ, ਉਹ ਨੰਬਰ ਰੇਡਰ ਦਾ, ਰੇਡਰ ਦਾ ਰੇਡਰ ਦਾ ਹੱਥ ਲੱਗ ਗਿਆ।
ਔਰ ਗੁਰਜੀਤ ਪਨੀਰੀ ਵਾਲਾ ਵੀਰ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ।
ਹੱਥ ਲੱਗ ਗਿਆ, ਫਿਰ ਬਾਹਰ ਗਿਆ। ਨਹੀਂ, ਰੇਡਰ ਦਾ ਨੰਬਰ ਉੱਤੇ ਕਾ ਚਾਹੀਦਾ।
ਸਾਰੇ ਸਤਿਕਾਰ ਤੇ ਵੀਰ ਨੇ ਸਾਰੀ ਰੱਬ ਰੂਪੀ ਸੰਗਤ ਦਾ, ਬਹੁਤ ਸਾਰੇ ਚਿਹਰੇ ਸਾਨੂੰ ਜਾਣਦੇ ਹੈ, ਪਰ ਅਸੀਂ ਮਾਫੀ ਪਾਉਣੀ ਚਾਹੁੰਦੇ ਹਾਂ ਸਾਰਿਆਂ ਦੇ ਨਾਮ।
ਚੀਮਾ, ਉਹ ਸਹੀ ਬੰਦੇ।
ਸੱਚੇ ਪਾਤਸ਼ਾਹ ਵੀ ਯਾਦ ਕਰਦੇ ਆ। ਅੱਜ ਜਿਹਦੇ ਦਰ ਤੇ ਜਿਹਦਾ ਖੇਡ ਮੇਲਾ ਬੋਲਣ ਲਈ ਆਏ ਆ, ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ, ਉਹਨਾਂ ਦੀਆਂ ਘੋੜੀਆਂ ਜਿਹੜੀਆਂ ਉਹ ਗਾਈਆਂ ਜਾ ਰਹੀਆਂ। ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਮਾੜੀ ਮੇਘੇ ਦੀ ਧਰਤੀ ਤੇ ਵੱਡਾ ਮੇਲਾ ਹੈ। ਗੋਰਾ ਚੰਗਰਾਣੇ ਵਾਲਾ ਮੁੰਡਾ ਜਲੰਧਰੀਆ।
ਕੋਠੇ ਜਿੱਡਾ ਮੱਲ ਫੜਨਾ ਸੌਖਾ ਹੈ? ਓਏ ਬਈ, ਮੈਚ ਦਾ ਜੇਕਰ ਸਵਾਦ ਆ ਰਿਹਾ, ਮਾਝੇ ਵਾਲੇ ਤਾੜੀਆਂ ਮਾਰ ਕੇ ਦੱਸੋ ਇੱਕ ਵਾਰੀ। ਲਓ ਸਾਹਮਣੇ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ ਹੈ, ਬੰਨ੍ਹਣਾ ਇੰਜਣੇ ਅੱਜ ਕੱਲੇ ਕੱਲੇ ਦਾ ਹੈ। ਆ ਚੇਚੇ ਤੌਰ ਤੇ ਧੰਨਵਾਦ ਹੈ ਜਸਵੀਰ ਸਿੰਘ ਜੀ ਬਾਜਵਾ ਸਰਪੰਚ ਬਿਲਾਸਪੁਰ ਯੂਪੀ ਤੋਂ, ਗੁਰਕੀਰਤ ਸਿੰਘ ਜੀ ਔਲਖ ਸਾਹਿਬ ਯੂਥ ਆਗੂ ਬਿਲਾਸਪੁਰ ਯੂਪੀ, ਜਿਨ੍ਹਾਂ ਨੇ ਕਹਿੰਦੇ ਦਾਸ ਦਾ ਅੱਜ ਵੱਡਾ ਮਾਣ ਵਧਾਇਆ 5100 ਦੀ ਨਗਦ ਰਾਸ਼ੀ ਦੇ ਨਾਲ। ਦਾਸ ਦਿਲੋਂ ਰਿਣੀ ਇਹਨਾਂ ਵੀਰਾਂ ਦਾ, ਕਿਉਂਕਿ ਬੜੀ ਮਹਾਨ ਸ਼ਖਸੀਅਤ ਨੇ। ਪਰ ਸਾਹਮਣੇ ਕੀ ਇਸ਼ਾਰੇ, ਕੁਝ ਗਿਲੇ, ਕੁਝ ਸ਼ਿਕਵੇ, ਕੁਝ ਅੜੀਆਂ ਨੇ, ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਅੱਗੇ ਹੋ ਕੇ ਵੇਖ ਪਾਰਸਾ, ਸਾਹਮਣੇ ਕਾਮਯਾਬੀਆਂ ਖੜੀਆਂ ਨੇ। ਬਈ ਐਲ ਟੀਵੀ ਸੁਰ ਸਿੰਘ ਦੇ ਜ਼ਰੀਏ ਅੱਜ ਦਾ ਮੇਲਾ ਦੁਨੀਆ ਭਰ ਦੇ ਵਿੱਚ ਲਾਈਵ ਹੈ।
ਸਾਰੇ ਸਤਿਕਾਰਯੋਗ ਵੀਰ ਨੇ ਵੱਡੇ ਪਿਆਰ ਧੰਨ ਧੰਨ ਸ਼ਹੀਦ ਬਾਬਾ ਸੁੱਖੂ ਬਾਟੀ ਦੇ ਨਾਮ ਦੇ ਉੱਪਰ ਵੱਡਿਆਂ ਵੀਰਾਂ ਨੇ ਭੇਜੇ ਆ। ਬਹੁਤ ਬਹੁਤ ਧੰਨਵਾਦ। ਚੋਟੀ ਦਾ ਮੇਲਾ ਜਿਹੜਾ ਉਹ ਖੇਡਿਆ ਜਾ ਰਿਹਾ ਹੈ। ਅੱਜ ਇਸ ਧਰਤੀ ਦੇ ਉੱਪਰ ਵੱਡੀਆਂ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ। ਬਾਬਾ ਸੁੱਖੂ ਬਾਟੀ ਜੀ ਸ਼ਹੀਦ, ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪਿਆਰ ਹੈ।
ਉਧਰਲੇ ਬੰਨੇ ਵੱਡੇ ਪਿਆਰ ਸਮੁੱਚੀ ਗੁਰੂ ਘਰ ਦੀ ਕਮੇਟੀ ਵੱਲੋਂ ਪਹੁੰਚੇ ਹੈ। ਨਾਲ ਉਚੇਚੇ ਤੌਰ ਤੇ ਧੰਨਵਾਦ ਹੈ ਸਵਰਗੀ ਬਾਬਾ ਸ਼ਬੇਗ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬਾਬਾ ਗੁਰਲਾਲ ਸਿੰਘ ਜੀ, ਦੋਨਾਂ ਬੁਲਾਰਿਆਂ ਦੇ ਵੀ ਵੱਡੇ ਪਿਆਰ ਪੁੱਜਦਾ ਕਰਦੇ। ਨਾਲ
ਨਿਸ਼ਾਨ, ਬਾਬੇ ਸ਼ਬੇਗ ਸਿੰਘ ਦੀ ਇੱਛਾ ਸੀ ਕਿ ਮੈਂ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਸਾਰੇ ਟੌਪ ਦੇ ਮੱਲ ਲਹਿੰਦੇ ਪੰਜਾਬ ਦੀ ਟੀਮ ਦੇ ਨਾਲ ਟੱਕਰ ਹੋਵੇ। ਬਾਬਾ ਜੀ ਦੀ ਇੱਛਾ ਸੀਗੀ, ਇਹ ਤੁਸੀਂ ਜ਼ਰੂਰ ਪੂਰੀ ਕਰਨੀ ਹੈ। ਬੇਸ਼ੱਕ ਸਾਡੀ ਆਰਮੀ ਲੱਗੇ ਨਾ ਲੱਗੇ, ਪਰ ਬਾਬਾ ਜੀ ਦੀ ਇੱਛਾ ਉਹ ਤੁਸੀਂ ਪੂਰੀ ਕਰਨੀ। ਗੁਰਲਾਲ ਸਿਆਂ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਇੱਕ ਗੱਲ ਪੱਕੀ ਉਸਤਾਦ ਸਾਹਿਬ, ਜਿਹੜੇ ਮੈਚ ਸਵਰਗੀ ਬਾਬਾ ਸ਼ਬੇਗ ਸਿੰਘ ਜੀ ਨੇ ਆਹ ਇਲਾਕੇ ਦੇ ਵਿੱਚ ਕਰਵਾਤੇ, ਉਦਾਂ ਦੇ ਮੈਚ ਦੇਖਣ ਨੂੰ ਬੜੇ ਘੱਟ ਮਿਲਦੇ, ਕਿਉਂਕਿ ਬਾਬਾ ਜੀ ਨੇ ਆਪ ਕਬੱਡੀ ਬਹੁਤ ਸੋਹਣੀ ਖੇਡੀ, ਫਿਰ ਪਿਆਰ ਸੀ ਵੱਡੇ ਵੱਡੇ ਮੱਲਾਂ ਦੇ ਨਾਲ। ਮੇਰੀ ਬੇਨਤੀ ਹੈ, ਪਾਣੀ ਜ਼ਰੂਰ ਪੁੱਜਦਾ ਕਰ ਦਿਓ ਖੇਡ ਦੇ ਮੈਦਾਨ ਦੇ ਵਿੱਚ, ਪਾਣੀ ਜ਼ਰੂਰ ਪੁੱਜਦਾ ਕਰ ਦਿਓ। ਮੈਚ
ਪਾਣੀ ਪੁੱਜਦਾ ਕਰ ਦਈਏ ਸਾਬਾ ਕੋਚ ਜੀ, ਮੁੜ ਕੇ ਦਰਸ਼ਕ ਹਿੱਲਣੇ ਸ਼ੁਰੂ ਹੋ ਜਾਣੇ ਆ। ਜਿਤਨਾ ਕੁ ਸਮਾਂ ਬਾਕੀ ਹੈ, ਪਿਆਰ ਦੇ ਨਾਲ ਰੱਬ ਰੂਪੀ ਸੰਗਤ ਦਾ ਧੰਨਵਾਦ ਹੈ ਜੋ ਆਨੰਦ ਮਾਣ ਰਹੇ ਹੈ ਮਾਂ ਖੇਡ ਕਬੱਡੀ ਦਾ, ਸਾਰੇ ਸਮੁੱਚੇ ਨਗਰ ਮਾੜੀ ਮੇਘੇ ਦੀ ਸੰਗਤ ਦਾ।
Live, live.
ਸਿਰ ਮੱਥੇ ਤੇ ਪਰਿਵਾਰ ਹੈ, ਪਰ ਲਾਲਪੁਰੀਆ ਮੱਲਾ ਦੁਨੀਆ ਦਾ ਵੱਡਾ ਮੱਲ।
ਕੀ ਹਾਲ ਚਾਲ ਏ ਸੋਹਣਿਓ?
ਕੌਣ ਠੱਲ ਪਾਊਗਾ ਮੇਲੇ ਦਾ ਆਹ ਵੱਡਾ ਮੱਲ? ਪਰ ਸਾਹਮਣੇ ਮੁੰਡਾ ਲਾਹ ਲਾਹ ਮਾਰਦਾ ਹੈ। ਲਾਲਪੁਰੀਏ ਮੱਲੇ ਨੂੰ ਕੌਣ ਕੌਣ ਪਿਆਰ ਕਰਦੇ ਆ? ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ।
ਨਿਸ਼ਾਨ, ਉਸ ਪਾਸੇ ਵੀ ਕੰਮੂ ਉਸਤਾਦ ਦੇ ਚੰਦੇ ਚੇਲੇ ਬਣ ਗਈ ਹੈ ਤੇ ਮੰਨਾ ਲਾਲਪੁਰੀਆ ਵੀ ਕੰਮੂ ਉਸਤਾਦ ਦਾ ਤਰਾਸ਼ਿਆ ਹੋਇਆ ਚੇਲਾ ਬਣ ਕੇ ਆਈ ਹੈ। ਚੋਟੀ ਦਾ ਮੱਲ ਖੇਡਿਆ ਜਾ ਰਿਹਾ ਹੈ, ਚੋਟੀ ਦਾ ਮੈਚ। ਰਾਣਾ ਢੰਡ ਵੀ, ਢੰਡਾਂ ਵਾਲਾ ਰਾਣਾ ਵੀ ਕੰਮੂ ਉਸਤਾਦ ਦਾ ਤਰਾਸ਼ਿਆ ਹੋਇਆ ਚੇਲਾ ਬਣ ਗਿਆ। ਲਓ ਸਾਹਮਣੇ ਬਾਬਰ ਨਾਲ ਚੱਕ ਪਿੰਡ ਵਾਲਾ ਟੱਕਰ। ਸਾਹਮਣੇ ਚੋਟੀ ਦੀ ਹੈ, ਜਿੰਦਾ ਸੰਧੂ ਚੱਠੇ ਵਾਲਾ ਮੁੰਡਾ ਟੱਕਰ ਦੀ ਕਰ ਰਿਹਾ ਕੋਸ਼ਿਸ਼। ਨੰਬਰ ਰੇਡਰ ਦੇ ਹਿੱਸੇ ਹੈ। ਨਿਸ਼ਾਨ ਵੀਰ, ਪਿਸਟਲਾਂ, ਪਿਸਟਲਾਂ, ਢੰਡਾਂ ਵਾਲਾ।
ਮੰਮੀ ਨੂੰ ਫੋਨ ਕਰਨੀ ਹੈ ਤੇ ਜਾ ਚੱਲ ਜਾ ਲੈ ਨਾਲ।
ਕਿੱਥੇ ਹੋ?
ਇੱਥੇ ਹੋਣੇ ਆ, ਇੱਥੇ ਗੁਰਦੁਆਰੇ ਹੀ ਹੈ। ਫੋਨ ਕਰ ਲਾ ਕਰਾਂ।
ਕਰ ਲਾ ਤੂੰ ਵੀ ਕੈਮਰਾ ਆਪਣਾ ਫੋਕਸ। 10 ਦੁਨੀਆ ਵੀ ਰੌਣਕਾਂ 'ਚ ਰਾਜੇ ਮਾੜੀ ਮੇਘੇ ਵਾਲੇ ਪਿੰਡ ਹੈ। 10 ਦੁਨੀਆ ਨੂੰ ਰੌਣਕਾਂ 'ਚ ਕਾਕੇ ਮਾੜੀ ਮੇਘੇ ਵਾਲੇ ਦੇ ਪਿੰਡ ਹੈ। ਰੌਣਕਾਂ 'ਚ ਬੱਬੂ ਭੋਲਾ ਦੇ ਪਿੰਡ, ਮਹਿਲੇ ਭਲਵਾਨ ਦੇ ਪਿੰਡ ਹੈ। ਆਹ ਭਲਵਾਨਾਂ ਦਾ ਨਗਰ, ਆਹ ਚੇਚੇ ਤੌਰ ਤੇ ਜਾਣਿਆ ਜਾਂਦਾ ਹੈ। ਪਰ ਸਾਹਮਣੇ ਨੰਬਰ ਕਿਹਦਾ ਹੈ? ਕੀ ਇਸ਼ਾਰੇ? ਕੁਝ ਰੌਲਾ ਰੱਪਾ ਹੈ। ਨੰਬਰ ਰੇਡਰ ਦਾ।
ਕੁਝ ਗਿਲੇ ਕੁਝ ਸ਼ਿਕਵੇ, ਜਿਹੜਾ ਹੋਲਡ ਨੰਬਰ ਸੀਗਾ ਪਹਿਲਾਂ, ਉਹ ਜਾਫੀਆਂ ਨੂੰ ਦਿੱਤਾ ਗਿਆ। ਹੋਲਡ ਚੈੱਕ ਕਰਕੇ ਉਹ ਨੰਬਰ ਜਾਫੀਆਂ ਨੂੰ ਦਿੱਤਾ ਗਿਆ ਹੈ। 17 ਤਰੀਕ ਚੋਹਲਾ ਸਾਹਿਬ ਦੀ ਧਰਤੀ ਤੇ ਮਿਲਾਂਗੇ। 18 ਤਰੀਕ ਨੂੰ ਗੁਰਲਾਲ ਸਿੰਘ ਪਿੰਡ ਲਈਆ ਤੇ ਸ਼ਹਿ ਵਾਲੀ ਰੱਖ ਦੇ ਲਾਗੇ ਕਰਕੇ ਵਸਿਆ ਪਿੰਡ ਹੈ। 19 ਤਰੀਕ ਸੇਵਿਆਂ ਵਾਲੇ ਕੋਟ ਤੇ 20 ਤਰੀਕ ਨੂੰ ਢੰਡਾਂ ਵਾਲਿਆ ਰਾਣਿਆ, ਗੱਲਾਂ ਬਲਕਾਰ ਅਣਖੀਲੇ ਦੇ ਪਿੰਡ ਚੱਲਣਗੀਆਂ। ਇੱਕ ਪਾਸੇ ਢੰਡਾਂ ਵਾਲਾ ਰਾਣਾ ਤੇ ਦੂਸਰੇ ਪਾਸੇ ਬਲਕਾਰ।
ਲੱਗਦਾ ਮੇਰੇ ਸਾਹਮਣੇ ਗੱਲ ਕਸੂਤੀ, ਗੱਲ ਕਸੂਤੀ, ਗੱਲ ਕਸੂਤੀ, ਆਹ ਗੱਲ ਕਸੂਤੀ, ਵੱਜੀ ਕੈਂਚੀ। ਆਹ ਰਾਣੇ ਢੰਡ ਵਰਗੇ ਵੇਲ ਸੁੱਟਦੇ ਜਿੱਦਾਂ ਚਕਲੇ ਤੇ ਰੋਟੀ।
ਵੇਲ ਨਹੀਂ, ਪਰ ਮੁੰਡੇ ਨੇ ਇੱਕ ਪਾਸਾ ਹੀ ਕਰਤਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕੀਤਾ ਸੀਗਾ ਕਿ ਡਿਬਰੂਗੜ੍ਹ ਬੈਠਾ ਅੰਦਰ ਲੱਗੇ ਜਿਵੇਂ ਕੋਈ ਪੈਗੰਬਰ, ਹੱਥ ਦੇ ਵਿੱਚ ਤੀਰ ਤੇ ਮਾਲਾ, ਜਥੇਦਾਰ ਫੱਬਦਾ ਪਹਿਰਾ, ਜਿੰਦ ਵੈਰੀਆਂ ਦੀ ਕੀਤੀ ਫੀਤਾ ਫੀਤਾ, ਵਿਰੋਧੀਆਂ ਦੇ ਸਾਹ ਸੁੱਕ ਗਏ। ਤੇ ਭਾਈ ਸਾਹਿਬ ਨੇ ਇੱਕ ਪਾਸਾ ਹੀ ਕੀਤਾ, ਭਾਈ ਸਾਹਿਬ ਨੇ ਤਾਂ ਇੱਕ ਪਾਸਾ ਹੀ ਕੀਤਾ ਸੀਗਾ।
ਮੈਨੂੰ ਲੱਗਦਾ ਕਾਲਵਾਂ ਵਾਲਾ, ਕਾਲਵਾਂ ਵਾਲਾ ਇੱਕ ਪਾਸਾ ਕਰਨ ਨੂੰ ਫਿਰਦਾ। ਆਓ ਸਾਬੀ ਕਹਿੰਦੇ ਬਾਗੜੀਆਂ ਵਾਲਾ ਤਗੜੇ ਅੰਕ ਦਾ ਵਾਧਾ ਕਰ ਗਿਆ। ਉਧਰ ਜੂਨ ਮਹੀਨੇ ਦੇ ਵਿੱਚ ਵੱਡਾ ਮੇਲਾ ਤਰਨ ਤਾਰਨ ਇਲਾਕੇ ਦੇ ਵਿੱਚ ਪਿੰਡ ਗੋਰੀਏ ਦੇ ਪੰਡੋਰੀ ਦੇ ਵਿੱਚ ਹੁੰਦਾ ਹੈ। ਮੇਜਰ ਸਵੀਡਨ ਵਾਲਾ ਭਰਾ ਸਾਡਾ ਇਸ ਸਾਲ ਵੀ ਖੁੱਲ੍ਹੇ ਸੱਦੇ ਦਿੰਦਾ, ਜਿਹਦਾ ਪਿਆਰ ਹੈ ਗੁੱਲੂ, ਸਾਡਾ ਵੱਡਾ ਵੀਰ ਹੈ। ਮਾਂ ਖੇਡ ਕਬੱਡੀ ਦਾ ਬੜਾ ਸੋਹਣਾ ਮੱਲ ਹੈ। ਉਸ ਵੀਰ ਦੇ ਨਾਲ ਭਰਾਵਾਂ ਵਾਲਾ ਪਿਆਰ ਹੈ ਮੇਜਰ ਸਵੀਡਨ ਵਾਲੇ ਦਾ। ਔਰ ਜੂਨ ਮਹੀਨੇ ਦੇ ਖੁੱਲ੍ਹੇ ਸੱਦੇ ਹੈ। ਲਓ ਸਾਹਮਣੇ ਇਸ ਵੇਲੇ ਭਿੰਦਾ ਵਈ ਬੁਈ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਤੇ ਨਾਲ ਵਾਸਤੇ ਹਿੱਕਾਂ ਗੁੱਦੀਆਂ ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨ੍ਹਾਂ। ਜਦ ਕੁੱਡੀਆਂ ਦੇ ਸਿੰਗ ਫਸਦੇ, ਫਿਰ ਦਰਸ਼ਕ ਸ਼ੋਰ ਮਚਾ ਦਿੰਦੇ। ਹਿੰਦ ਪਾਕ ਦੀ ਜੰਗ ਵਰਗਾ ਕਈ ਧਰਮਿਆਂ ਮੈਚ ਦਿਖਾ ਦਿੰਦੇ। ਹਿੰਦ ਪਾਕ ਦੀ ਜੰਗ ਵਰਗਾ
ਕਈ ਧਰਮਿਆਂ ਮੈਚ ਦਿਖਾ ਦਿੰਦੇ। ਗੋਰਾ ਜਗਰਾਣੇ ਵਾਲਾ ਕਿ ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ, ਮੁੱਦਤ ਪਿੱਛੋਂ ਪੁੱਛਿਆ ਸਾਡਾ ਹਾਲ ਜਲੰਧਰ ਤੋਂ, ਪਰ ਛੋਟਾ ਗੁਰਦਿੱਤ ਖੇਡਿਆ ਨਿਊਜ਼ੀਲੈਂਡ, ਖੇਡਿਆ ਯੂਰਪ ਦੇ ਮੈਦਾਨਾਂ ਵਿੱਚ ਤੇ ਖੇਡੇਗਾ ਯੂਰਪ ਦੇ ਮੈਦਾਨਾਂ ਵਿੱਚ। ਜਿਵੇਂ ਵੱਡਾ ਗੁਰਦਿੱਤ ਦੁਨੀਆ ਦੇ ਮਹਾਨ ਖਿਡਾਰੀ ਪੈਦਾ ਕੀਤੇ ਕਰਨੂ ਉਸਤਾਦ ਜੀ ਨੇ। ਸੱਤੂ ਖਡੂਰ ਸਾਹਿਬ ਤੇ ਗੱਲ ਚੱਲਦੀ ਹੈ ਰੇਸ਼ਮ ਯਾਂਗਲ ਵਾਲੇ ਦੀ, ਪਰ ਸਾਹਮਣੇ ਜੋਤ ਡੇਰਾ ਸਾਹਿਬ ਦੀ ਧਰਤੀ ਦਾ ਫਿਰ ਸਾਡਾ ਭਲਵਾਨ ਸੈਦੇ ਵਾਲਾ ਆਹ ਟੱਕਰ ਚੋਟੀ ਪੈਂਦਾ ਏ।
ਹੁਣ ਵੀ ਜੱਫਾ ਏ, ਅੱਗੇ ਵੀ ਜੱਫਾ।
ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਉਸ ਟੀਮ ਨੂੰ ਰਨ ਕਰਦੇ ਆ ਗੁਰੀ ਨਿਊਜ਼ੀਲੈਂਡ, ਬਿੱਟੂ ਅਮਰੀਕਾ ਵਾਲਾ ਤੇ ਖਾਲਸਾ ਹੋਟਲ, ਲੱਖਾ ਜੀ ਤੇ ਗੁਰਭੇਜ ਸਿੰਘ ਜੀ ਦਾ ਜ਼ਿਕਰ ਹੁੰਦਾ ਹੈ। ਸਤਿਕਾਰਯੋਗ ਹਸਤੀਆਂ, ਇਧਰਲੇ ਪਾਸੇ ਜੱਸਾ ਬਿੱਲ ਪ੍ਰਧਾਨ ਸਾਹਿਬ ਵੀ ਆਏ ਆ, ਬੱਬੂ, ਡਾਕਟਰ ਬੱਬੂ ਮਾੜੀ ਮੇਘੇ ਵਾਲਾ ਸਾਡੇ ਸਤਿਕਾਰਯੋਗ
ਚੇਚੇ ਤੌਰ ਤੇ ਧੰਨਵਾਦ ਹੈ ਸਾਰੀਆਂ ਸਮੁੱਚੀਆਂ ਸੰਗਤਾਂ ਦਾ, ਸਾਰੇ ਵੀਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਲਓ ਪਿਸਟਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਵੀ ਚਾਰ ਨੇ, ਚੌਹਾਂ ਦੇ ਵਿੱਚੋਂ ਕੌਣ, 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 ਕੌਣ ਸਿਰਾ ਕਰਵਾਵੇਗਾ। ਇਹ ਬੱਲੇ, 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 ਬੱਲੇ। ਪਰ ਸਭ ਤੋਂ ਨੌਜਵਾਨਾਂ, ਟੋਟੀਆਂ ਪਿੰਡ ਵਾਲਾ ਕਾਕਾ ਇਸ ਵੇਲੇ ਕੋਸ਼ਿਸ਼ ਕਰਦਾ, ਨੰਬਰ ਪਿਸਟਲ ਆਪਣੀ ਟੀਮ ਦੇ ਖਾਤੇ ਜੋੜ ਗਿਆ। ਯਾਰ ਰੋਬਨ ਮਾਨ ਚੱਕ ਦੀ ਧਰਤੀ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੋਰਾ ਤੇ ਸ਼ੋਰ ਰੰਗ ਹੈ। ਹੁਣ ਦੇਖਾਂਗੇ ਵੀ ਚਾਰ ਨੇ, ਚੌਹਾਂ ਦੇ ਵਿੱਚੋਂ ਕੌਣ ਸਿਰਾ ਕਰਵਾਵੇਗਾ, ਬੱਲੇ ਬੱਲੇ ਕਰਵਾਵੇਗਾ। ਔਰ ਸਾਹਮਣੇ ਰੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੇਲਾ ਭਰ ਕੇ ਵਰਤੇ ਹੈ, ਮੇਲਾ ਐਨ ਚੋਟੀ ਦਾ, ਮੇਲਾ ਸਿਰੇ ਦਾ ਹੈ। ਇਹ LTV ਸੁਰ ਸਿੰਘ ਦੀ ਇੱਕ ਵੱਡੀ ਮੰਨੀ ਤੇ ਪ੍ਰਮੰਨੀ ਵੈਬਸਾਈਟ ਲੱਗੀ ਹੋਈ ਹੈ। ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਪ੍ਰਵਾਸੀ ਭਰਾ ਜਿਹੜੇ ਇਸ ਧਰਤੀ ਤੋਂ ਬਾਹਰਲੇ ਦੇਸ਼ਾਂ ਦੇ ਵਿੱਚ ਗਏ, ਉਹ ਵੀ ਜ਼ਰੂਰ ਜੁੜ ਬੈਠੇ ਹੋਣਗੇ। ਲਓ ਸਾਹਮਣੇ ਇਸ ਵੇਲੇ ਕਬੱਡੀ ਪਾ ਰਿਹਾ ਰੋਬਨ, ਲੈ ਵੀ ਕਹਿੰਦੇ ਆ ਹੋਰ ਮੂਹਰੇ ਜਾਂ ਫਿਰ ਕਹਿ ਰਾਣੇ ਢੱਲਾ ਵਾਲੇ ਨੂੰ। ਪਰ ਇਹ ਬੱਲੇ ਬੱਲੇ ਬੱਲੇ, ਆਓ ਸਾਹਮਣੇ ਨਾ ਅੱਕਦੇ ਨਾ ਥੱਕਦੇ ਨਾ ਮਿਣੇ ਜਾਂਦੇ ਆ, ਲੰਮੀ ਰੇਸ ਦਿਆਂ ਘੋੜਿਆਂ 'ਚ ਗਿਣੇ ਜਾਂਦੇ ਆ।
ਸਾਡੇ ਬੋਲ ਨੇ ਮੁੰਡੇ ਦਾ ਮਿਹਨਤ ਕਰਾ ਕੇ ਤੇ ਕੰਗਣਾ ਰਣੌਤ ਦੇ ਕੰਨ ਲਾਲ ਰੰਗ ਕਰ ਦਿੱਤਾ ਮੁੰਡੇ ਨੇ।
ਚੰਗਾ ਗੁਰੂਆ, ਫਿਰ ਵੀ
ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸਾਡੀ ਭੈਣ ਕੁਲਵਿੰਦਰ ਕੌਰ, ਜਿਹਨੇ ਕੰਗਣਾ ਰਣੌਤ ਦੇ ਬੂਥੇ ਤੇ ਟੈਂਟਾ ਮਾਰਿਆ ਜੋ ਸਾਡੇ ਕਿਸਾਨ ਭਰਾਵਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਗਲਤ ਅਲਫਾਜ਼ ਬੋਲਦੀ ਸੀਗੀ ਕਿ ਸਣੇ ਉਪ ਗਵਰਨਰ ਦੇ ਦਿੱਲੀ ਸਭ ਕੰਬੀ, ਖਾਲਸੇ ਝੱਬੀ, ਪਾਰਲੀਮੈਂਟ ਦਾ ਤੇ ਟੈਂਟ ਪੁਲਿਸ ਪਹਿਰੇ ਲਾਏ ਚੁਸਤ ਹੋਏ ਫਿਰਦੇ, ਪਰ ਸਾਹਮਣੇ ਹਰਪਾਲ ਕਾਹਲੋਂ ਵਾਲਾ ਮੁੰਡਾ ਤੇ ਦੂਸਰੇ ਪਾਸੇ ਸਾਬੀ ਬਾਗੜੀਆਂ ਵਾਲਾ ਜਹਾਜ਼ ਬਣਾਈ ਜਾਂਦਾ ਅੱਜ ਤਾਂ।
ਅੱਜ ਤਾਂ ਜਹਾਜ਼ ਬਣ ਰਹੇ ਆ, ਜਹਾਜ਼ ਉੱਡਦੇ ਵੀ ਨਜ਼ਰ ਆ ਰਹੇ ਆ, ਜਹਾਜ਼ ਲੈਂਡ ਹੁੰਦੇ ਵੀ ਨਜ਼ਰ ਆ ਰਹੇ ਆ। ਲਓ ਸਾਹਮਣੇ ਭਿੰਦਾ ਵਈ ਪੁਈ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਮੁੜਕੋ ਮੁੜਕੀ ਹੋ ਕੇ ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚਿੱਬਦਾ, ਜਿਸਮ ਚ ਖੋਰ ਚੋਬਰਾਂ ਦਾ। ਚੜ੍ਹਦੀ ਉਮਰ ਕਰਨ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮੱਤ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਹੁਣ ਦੇਖਦਾ ਵੀ ਗਿੰਦੇ ਵਰਗੇ, ਰਾਣੇ ਧੰਨ ਵਰਗੇ ਕੀ ਕਮਾਲ ਦਿਖਾਉਂਦੇ ਆ। ਪਰ ਸਾਹਮਣੇ ਪਿੰਡਾਂ ਵਾਲਾ ਸਿੰਘ ਸਰਦਾਰ ਤਗੜੇ ਦਾ ਵਾਧਾ ਕਰ ਗਿਆ। ਲਾਲਪੁਰੀਆ ਮੰਨਾ ਖੇਡਿਆ ਕਹਿੰਦੇ USA ਦੇ ਮੈਦਾਨਾਂ ਦੇ ਵਿੱਚ, ਘਾਹ ਵਾਲੀਆਂ ਗਰਾਊਂਡਾਂ ਦੇ ਉੱਪਰ ਸੈਂਟਰ ਵੈਲੀ ਖੇਡ ਕਲੱਬ। ਔਰ ਸਾਹਮਣੇ ਮੇਰੇ ਵੀਰੋ ਲਾਲਪੁਰੀਆ ਮੰਨਾ ਕਬੱਡੀ ਪਾ ਰਿਹਾ। ਔਰ ਪੰਮੂ ਉਸਤਾਦ ਫਤਿਹਾਬਾਦੀ ਦਾ ਚੰਡਿਆ ਹੋਇਆ ਚੇਲਾ ਬਣ ਗਿਆ, ਅੱਜ ਵਿਰੋਧੀ ਬਣ ਕੇ ਖੇਡਦੇ ਆ। ਭਰਾਵਾਂ ਵੱਲੋਂ ਤਿਆਰ ਹੈ, ਪਰ ਸਾਹਮਣੇ ਔਰ ਲੱਗਦਾ ਜ਼ੋਰ, ਪਰ ਲਾਲਪੁਰੀਏ ਮੰਨੇ ਨੇ ਤਗੜੇ ਦਾ ਵਾਧਾ ਕਰ ਦਿੱਤਾ ਹੈ।
ਦੋ ਦੋ ਕਬੱਡੀਆਂ ਹੋਰ ਪੈਣਗੀਆਂ, ਦੋ ਤੇ ਦੋ ਚਾਰ, ਚਾਰ ਕਬੱਡੀਆਂ ਪੈਣਗੀਆਂ ਕਿ ਹੋਰ ਵੀ ਜੱਗ ਤੇ ਖੇਡਾਂ ਵੰਨ ਸਵੰਨੀਆਂ ਨੇ, ਆਪਣੀ ਆਪਣੀ ਜਗ੍ਹਾ ਤੇ ਬੇਸ਼ੱਕ ਮੰਨੀਆਂ ਨੇ, ਪਰ ਸਿੰਘਪੁਰੀਆ ਵਡਿਆ ਕੇ ਕਹਿਣਾ ਪੈਂਦਾ ਵੱਡੀ ਨੂੰ, ਕਿਉਂਕਿ ਮਾਂ ਦਾ ਰੁਤਬਾ ਮਿਲਿਆ ਬੱਬੂ ਭਲਵਾਨ ਜੀ, ਸਾਡੀ ਮਾਂ ਖੇਡ ਕਬੱਡੀ ਨੂੰ ਮਾਂ ਦਾ ਰੁਤਬਾ ਮਿਲਿਆ।
ਮਾਂ ਖੇਡ ਕਬੱਡੀ ਨੂੰ। ਦੋਨਾਂ ਪਿਆਰਿਆਂ, ਦੋਨਾਂ ਬੁਲਾਰਿਆਂ ਦਾ ਵੱਡੇ ਪਿਆਰ ਪੁੱਜਦਾ ਕਰਕੇ ਹੈ। ਗੁਰਜੀਤ USA ਵਾਲੇ ਵੀਰ ਦਾ।